ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਮਿਨੀਸੋਟਾ ਵਿੱਚ ਆਪਣੀ ਕਾਰਵਾਈ ਨੂੰ ਥੋੜਾ ਹੌਲੀ ਕਰੇਗੀ। ਇਹ ਬਿਆਨ ਉਸ ਤੋਂ ਬਾਅਦ ਆਏ ਜਦੋਂ ਉਹ ਫੈਡਰਲ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਦੂਜੇ ਅਮਰੀਕੀ ਨਾਗਰਿਕ ਨੂੰ ਗੋਲੀ ਮਾਰ ਕੇ ਹੱਤਿਆ ਹੋ ਗਈ। ਦੱਸ ਦਈਏ ਕਿ ਫੌਕਸ ਨਿਊਜ਼ ਨੂੰ ਇੰਟਰਵਿਊ ਦਿੰਦੇ ਹੋਏ ਟਰੰਪ ਨੇ ਕਿਹਾ ਕਿ ਹੇਠਾਂ ਉੱਪਰ ਨਹੀਂ, ਦੋਵੇਂ ਘਟਨਾਵਾਂ ਬਹੁਤ ਹੀ ਮਾੜੀਆਂ ਸਨ। ਜਨਵਰੀ ਦੇ ਸ਼ੁਰੂ ਦੇ ਵਿੱਚ ਗਿਨੀ ਗੁੱਡ ਨੂੰ ਇੱਕ ਇਮੀਗ੍ਰੇਸ਼ਨ ਅਫਸਰ ਨੇ ਗੋਲੀ ਮਾਰ ਦਿੱਤੀ ਅਤੇ ਇਸ ਤੋਂ ਬਾਅਦ ਪਿਛਲੇ ਹਫ਼ਤੇ ਅਲੈਕਸ ਪੈਟੀ ਨੂੰ ਵੀ ਸਰਹੱਦੀ ਅਧਿਕਾਰੀਆਂ ਨੇ ਰੋਕਣ ਦੌਰਾਨ ਗੋਲੀ ਮਾਰ ਦਿੱਤੀ। ਪੈਟਰੀ ਦੀ ਮੌਤ ਤੋਂ ਬਾਅਦ ਮਿਨੀਸੋਟਾ ਸਮੇਤ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਹੋਏ ਅਤੇ ਦੋਵਾਂ ਪਾਰਟੀਆਂ ਦੇ ਨੇਤਾਵਾਂ ਨੇ ਇਸ ਦੀ ਆਲੋਚਨਾ ਕੀਤੀ। ਟਰੰਪ ਨੇ ਆਈਓਵਾ ਵਿੱਚ ਰੈਲੀ ਤੋਂ ਪਹਿਲਾਂ ਪੱਤਰਕਾਰਾਂ ਨੂੰ ਇਹ ਵੀ ਕਿਹਾ ਕਿ ਪੈਟਰੀ ਦੀ ਮੌਤ ਬਹੁਤ ਅਫਸੋਸਨਾਕ ਘਟਨਾ ਹੈ। ਪੈਟਰੀ ਇੱਕ ਵੈਟਰਨਜ਼ ਹਸਪਤਾਲ ਦੇ ਵਿੱਚ ਆਈਸੀਯੂ ਨਰਸ ਸੀ। ਜਦੋਂ ਟਰੰਪ ਨੂੰ ਪੁੱਛਿਆ ਗਿਆ ਕਿ ਉਹ ਪੈਟਰੀ ਨੂੰ ਘਰੇਲੂ ਆਤੰਕੀ ਕਹਿਣ ਨਾਲ ਸਹਿਮਤ ਸਨ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇਹ ਗੱਲ ਨਹੀਂ ਸੁਣੀ। ਹਾਲਾਂਕਿ ਉਹਨਾਂ ਦੀ ਇਹ ਵੀ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਕੋਲ ਗਨ ਨਹੀਂ ਹੋਣੀ ਚਾਹੀਦੀ ਸੀਗੀ। ਹੈਲਮੇਟ ਸਿਕਿਉਰਿਟੀ ਸਕੱਤਰ ਕ੍ਰਿਸਟਨੀ ਨੋਅਮ ਨੇ ਕਿਹਾ ਕਿ ਪੈਟਰੀ ਸ਼ਾਂਤਪੂਰਵਕ ਪ੍ਰਦਰਸ਼ਨ ਲਈ ਨਹੀਂ ਆਈ ਸੀਗੀ, ਬਲਕਿ ਹਿੰਸਾ ਕਰਨ ਆਈ ਸੀ ਅਤੇ ਉੱਥੇ ਹੀ ਘਰੇਲੂ ਆਤੰਕਵਾਦ ਦਾ ਜਿਹੜਾ ਦੋਸ਼ ਲਗਾਇਆ ਭਿਆਨ। ਇਸ ਦੇ ਨਾਲ ਹੀ ਵਿਭਾਗ ਨੇ ਕਿਹਾ ਕਿ ਏਜੰਟਾਂ ਨੇ ਆਤਮ ਰੱਖਿਆ ਵਿੱਚ ਗੋਲੀ ਚਲਾਈ ਸੀ। ਹਾਲਾਂਕਿ ਜਿਹੜੀ ਕਿ ਚਸ਼ਮਦੀਦ ਗਵਾਹਾਂ ਨੇ ਸਥਾਨਕ ਅਧਿਕਾਰੀਆਂ ਨੇ ਇਸ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਤੇ ਜਿਹੜੇ ਜਿਹੜੀ ਗੋਲੀ ਸੀਗੀ ਉਹਨਾਂ ਦੇ ਕੋਲ ਉਹਨਾਂ ਨੇ ਚਲਾਈ ਨਹੀਂ ਸੀ ਤੇ ਨਾ ਹੀ ਉਸ ਦੇ ਵੱਲ ਹੱਥ ਕੀਤਾ ਸੀਗਾ। ਤੇ ਇਸ ਦੇ ਨਾਲ ਹੀ ਜਿਹੜਾ ਕਿ ਕਸਟਮਰ ਐਂਡ ਬੋਰਡ ਪ੍ਰੋਟੈਕਸ਼ਨ ਦੀ ਜਿਹੜੀ ਇੱਕ ਸੁਰੱਖਿਅਤ ਰਿਪੋਰਟ ਦੇ ਵਿੱਚ ਡੀਐਚਐਸ ਨੇ ਪਹਿਲਾਂ ਹੀ ਬਿਆਨ ਦੇ ਨਾਲ ਮੇਲ ਨਹੀਂ ਖਾਦੇ ਤੇ ਰਿਪੋਰਟਾਂ ਮੁਤਾਬਕ ਏਜੰਟਾਂ ਦੀ ਪੈਟਰੀ ਦੀ ਗੋਲੀ ਚਲਾਈ, ਪਰ ਇਸ ਵਿੱਚ ਇਹ ਨਹੀਂ ਲਿਖਿਆ ਕਿ ਪੈਟਰੀ ਆਪਣੇ ਗਨ ਵੱਲ ਹੱਥ ਕਰ ਰਹੀ ਸੀਗੀ, ਤੇ ਜਿਸ ਮੁਤਾਬਕ ਉਹਨਾਂ ਦੇ ਜਿਹੜੇ ਬਿਆਨ ਹੈ ਉਹ ਕਿਤੇ ਵੀ ਰਲ ਨਹੀਂ ਰਹੇ, ਜਿਸ ਦੇ ਮੁਤਾਬਕ ਇਹ ਜਿਹੜੇ ਬਿਆਨ ਹੈ ਇਹ ਸਾਹਮਣੇ ਆਏ ਨੇ ਤੇ ਇਸ ਦੇ ਮੁੱਦੇ ਤੇ ਜਿਹੜੀ ਅਗਲੀ ਜਾਂਚ ਹੈ ਉਹ ਜਾਰੀ ਹੈ ਤੇ ਅੱਗੇ ਕੀ ਬਿਆਨ ਆਣਗੇ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਜੁੜੇ ਰਹੋ Punjabi Link Media ਨਾਲ। ਧੰਨਵਾਦ।